ਕੋਟਨ ਕੋਟ ਧੰਨਵਾਦ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ। ਜਦੋਂ ਵੀ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ ਤੇ ਸਭ ਤੋਂ ਪਹਿਲਾਂ ਜਿੱਥੋਂ ਬਾਣੀ ਆਰੰਭ ਹੁੰਦੀ ਹੈ, ਮੂਲ ਮੰਤਰ ਦਾ ਪਾਠ ਆਉਂਦਾ ਹੈ। ਮੂਲ ਭਾਵ ਮੁੱਢ, ਜਿੱਥੋਂ ਬਾਣੀ ਆਰੰਭ ਹੁੰਦੀ ਹੈ। ਮੂਲ ਮੰਤਰ ਦਾ ਪਾਠ ਬੜਾ ਛੋਟਾ ਜਿਹਾ ਪਾਠ ਹੈ, ਪਰ ਜੇਕਰ ਮਨ ਦੇ ਨਾਲ ਮਨ ਨੂੰ ਇਕਾਗਰ ਕਰਕੇ ਕੀਤਾ ਜਾਵੇ ਤੇ ਵੱਡੇ ਵੱਡੇ ਬਿਮਾਰੀਆਂ ਨੂੰ ਖਤਮ ਕਰ ਦਿੰਦਾ ਹੈ। ਇੱਕ ਸਾਡੇ ਮਨ ਦੇ ਵਿੱਚ ਬੜਾ ਭੁਲੇਖਾ ਹੈ ਕਿ ਮੂਲ ਮੰਤਰ ਦਾ ਪਾਠ ਗੁਰਪ੍ਰਸਾਦ ਤੱਕ ਹੈ ਤੇ ਜਾਂ ਨਾਨਕ ਹੋਸੀ ਭੀ ਸੱਚ ਤੱਕ ਹੈ। ਇਹ ਦੋ ਵਿਚਾਰਧਾਰਾ ਚੱਲਦੀਆਂ ਨੇ। ਇੱਕ ਵਿਚਾਰਧਾਰਾ ਇਹ ਕਹਿੰਦੀ ਹੈ ਕਿ ਜਿਹੜਾ ਮੂਲ ਮੰਤਰ ਦਾ ਪਾਠ ਹੈ, ਉਹ ਗੁਰਪ੍ਰਸਾਦ ਤੱਕ ਹੈ, ਤੇ ਦੂਸਰੀ ਵਿਚਾਰਧਾਰਾ ਇਹ ਕਹਿੰਦੀ ਹੈ ਕਿ ਜਿਹੜਾ ਮੂਲ ਮੰਤਰ ਦਾ ਪਾਠ ਹੈ, ਉਹ ਨਾਨਕ ਹੋਸੀ ਭੀ ਸੱਚ ਤੱਕ ਹੈ। ਪਰ ਆਪਾਂ ਦੇਖਦੇ ਹਾਂ, ਜਦੋਂ ਵੀ ਗੁਰਬਾਣੀ ਪੜ੍ਹਦੇ ਹਾਂ, ਮੂਲ ਮੰਤਰ ਦਾ ਪਾਠ ਗੁਰੂ ਗ੍ਰੰਥ ਸਾਹਿਬ ਵਿੱਚ ਅਨੇਕਾਂ ਥਾਵਾਂ ਤੇ ਆਉਂਦਾ ਹੈ ਤੇ ਜਿੱਥੇ ਵੀ ਆਉਂਦਾ ਹੈ, ਤਕਰੀਬਨ ਗੁਰ ਪ੍ਰਸਾਦ ਤੱਕ ਹੀ ਆਉਂਦਾ ਹੈ। ਤੇ ਪਹਿਲਾਂ ਵੀ ਜਦੋਂ ਇੱਕ ਓੰਕਾਰ ਤੋਂ ਆਰੰਭ ਹੁੰਦਾ ਹੈ ਮੂਲ ਮੰਤਰ ਦਾ ਪਾਠ ਤੇ ਗੁਰ ਪ੍ਰਸਾਦ, ਉਸ ਤੋਂ ਬਾਅਦ ਦੇ ਵਿੱਚ ਲਿਖਿਆ ਹੈ ਜਪ, ਤੇ ਜਪ ਦੇ ਦੋਨੀ ਪਾਸੇ ਦੋ ਡੰਡੀਆਂ ਲੱਗੀਆਂ ਹੋਈਆਂ ਨੇ, ਭਾਵ ਕਿ ਇੱਥੋਂ ਜਪਜੀ ਸਾਹਿਬ ਦੀ ਬਾਣੀ ਆਰੰਭ ਹੋ ਜਾਂਦੀ ਹੈ। ਅਸਲ ਦੇ ਵਿੱਚ ਜਿਹੜਾ ਮੂਲ ਮੰਤਰ ਦਾ ਪਾਠ ਹੈ, ਉਹ ਗੁਰ ਪ੍ਰਸਾਦ ਤੱਕ ਹੀ ਹੈ।
ਇੱਕ ਹਿੰਦੂ ਪਰਿਵਾਰ ਦੀ ਧੀ ਸਾਊਥ ਏਰੀਏ ਵੱਲੋਂ ਹੈ, ਪੰਜਾਬੀ ਨਹੀਂ ਪੜ੍ਹਨੀ ਆਉਂਦੀ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਪਿਆਰ ਬਹੁਤ ਹੈ। ਉਹਨੇ ਸਰਚ ਕੀਤਾ ਗੂਗਲ ਦੇ ਉੱਪਰੋਂ ਮੂਲ ਮੰਤਰ ਬਾਰੇ ਤੇ ਇੰਗਲਿਸ਼ ਵਿੱਚ ਕੱਢ ਕੇ ਉਸ ਦਾ ਟਰਾਂਸਲੇਸ਼ਨ ਆਪਣੀ ਭਾਸ਼ਾ ਦੇ ਵਿੱਚ ਕਰ ਲਿਆ ਤੇ ਹਰ ਰੋਜ਼ ਜਦੋਂ ਵੀ ਕਿਤੇ ਕੰਮ ਕਰਦੀ ਹੈ ਜਾਂ ਬਾਹਰ ਜਾਂਦੀ ਹੈ, ਹਰ ਵਕਤ ਮੂਲ ਮੰਤਰ ਦਾ ਪਾਠ ਕਰਦੀ ਰਹਿੰਦੀ ਹੈ। ਅਚਾਨਕ ਥੋੜ੍ਹੇ ਦਿਨ ਬੀਤੇ ਤੇ ਉਸ ਨੂੰ ਪੈਰਾਲਾਈਜ਼ ਹੋ ਗਿਆ, ਅਟੈਕ ਆ ਗਿਆ, ਪੈਰਾਲਾਈਜ਼ ਹੋ ਗਿਆ। ਤੇ ਸਤਿਗੁਰੂ ਜਦੋਂ ਵੀ ਕੋਈ ਇਨਸਾਨ ਨੂੰ ਦੁੱਖ ਤਕਲੀਫ ਆਉਂਦੀ ਹੈ ਤੇ ਉਹਦੀ ਦਵਾਈ ਵੀ ਨਾਲ ਪਹਿਲਾਂ ਭੇਜ ਦਿੰਦੇ ਨੇ। ਆਪਾਂ ਵੇਖਦੇ ਹਾਂ ਨਾ, ਕਿਤੇ ਅਚਾਨਕ ਬੰਦਾ ਤੁਰਿਆ ਜਾਂਦਾ ਡਿੱਗ ਪਵੇ ਤੇ ਉਹਦੇ ਕੋਲ ਹਮੇਸ਼ਾ ਉਹਨੂੰ ਚੱਕਣ ਵਾਲਾ ਬੰਦਾ ਜ਼ਰੂਰ ਹੋਵੇਗਾ। 2-4 ਮਿੰਟ ਦੇ ਵਿੱਚ ਉਹਨੂੰ ਚੱਕਣ ਵਾਲਾ ਬੰਦਾ ਵੀ ਉੱਥੇ ਪਹੁੰਚ ਜਾਵੇਗਾ। ਕਿਤੇ ਐਕਸੀਡੈਂਟ ਹੋ ਜਾਵੇ, ਗੱਡੀ ਵਿੱਚੋਂ ਨਿਕਲਿਆ ਨਹੀਂ ਜਾਂਦਾ, ਤੇ 2-4 ਮਿੰਟ ਦੇ ਵਿੱਚ ਤਕਰੀਬਨ ਤੇ ਕੋਈ ਨਾ ਕੋਈ ਗੁਰਮੁਖ ਪਿਆਰੇ ਉੱਥੇ ਜ਼ਰੂਰ ਪਹੁੰਚ ਜਾਣਗੇ। ਲੜਕੀ ਨੂੰ ਪੈਰਾਲਾਈਜ਼ ਹੋ ਗਿਆ, ਘਰ ਦੇ ਪਰਿਵਾਰਕ ਮੈਂਬਰ ਚੁੱਕ ਕੇ ਹਸਪੀਟਲ ਲੈ ਗਏ। ਡਾਕਟਰਾਂ ਨੇ ਟੈਸਟ ਕੀਤੇ, ਆਖਣ ਲੱਗੇ ਕਿ ਇਹ ਹੁਣ ਇਹਦੇ ਕੋਲੋਂ ਤੁਰਿਆ ਨਹੀਂ ਜਾਣਾ, ਹਮੇਸ਼ਾ ਵਾਸਤੇ ਹੀ ਇਹ ਮੰਜੇ ਉੱਪਰ ਰਹੇਗੀ। ਤੇ ਜਦੋਂ ਉਸ ਲੜਕੀ ਦੇ ਕੰਨੀ ਇਹ ਆਵਾਜ਼ ਪਈ ਵੀ ਮੇਰੇ ਕੋਲੋਂ ਤੁਰਿਆ ਨਹੀਂ ਜਾਣਾ, ਤਾਂ ਮੈਂ ਆਪਣੀ ਜ਼ਿੰਦਗੀ ਕਿਵੇਂ ਗੁਜ਼ਾਰਾਂਗੀ? ਕਿਉਂਕਿ ਉਹਨੂੰ ਮੂਲ ਮੰਤਰ ਦੇ ਉੱਪਰ ਬੜਾ ਭਰੋਸਾ ਸੀ। ਉਹਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਅਰਦਾਸ ਬੇਨਤੀ ਕੀਤੀ, ਸਤਿਗੁਰੂ ਤੂੰ ਨਿਮਾਣਿਆਂ ਦਾ ਮਾਣ ਹੈ, ਤੂੰ ਨਿਤਾਣਿਆਂ ਦਾ ਤਾਣ ਹੈ, ਨਿਗੱਤਿਆਂ ਦੀ ਗਤ ਹੈ, ਤੇ ਮੈਂ ਮੰਜੇ ਉੱਪਰ ਪੈ ਕੇ ਮੈਂ ਜ਼ਿੰਦਗੀ ਕਿਵੇਂ ਗੁਜ਼ਾਰਾਂਗੀ? ਮੈਂ ਆਪਣੀ ਜ਼ਿੰਦਗੀ ਤੁਰ ਫਿਰ ਕੇ ਗੁਜ਼ਾਰਨਾ ਚਾਹੁੰਦੀ ਹਾਂ। ਪਰ ਡਾਕਟਰਾਂ ਨੇ ਜਵਾਬ ਦੇ ਦਿੱਤਾ, ਕਹਿੰਦੇ ਤੁਰਿਆ ਨਹੀਂ ਜਾਣਾ, ਸਾਰੀ ਉਮਰ ਬੈੱਡ ਉੱਪਰ ਹੀ ਰਹੇਗੀ।
ਇੱਕ ਦੋ ਦਿਨ ਬੀਤੇ, ਹਰ ਰੋਜ਼ ਪਾਠ ਕਰਦੀ ਹੈ, ਮੰਜੇ ਤੇ ਬੈੱਡ ਤੇ ਪਈ ਪਾਠ ਕਰਦੀ ਹੈ, 24 ਘੰਟੇ ਜਦੋਂ ਵੀ ਟਾਈਮ ਲੱਗਦਾ ਪਾਠ ਕਰਦੀ ਹੈ। 2 ਦਿਨ ਬੀਤੇ, ਸਰੀਰ ਹਰਕਤ ਕਰਨ ਲੱਗ ਗਿਆ, ਲੱਤਾਂ ਬਾਹਾਂ ਹਿੱਲਣੀਆਂ ਸ਼ੁਰੂ ਹੋ ਗਈਆਂ। ਇੱਕ ਦਿਨ ਹੋਰ ਬੀਤਿਆ ਤੇ ਸਤਿਗੁਰਾਂ ਦੀ ਐਸੀ ਕਿਰਪਾ ਹੋਈ, ਉਹ ਕੁੜੀ ਆਪਣੇ ਆਪ ਉੱਠ ਕੇ ਬੈਠ ਗਈ। ਡਾਕਟਰ ਭੱਜੇ ਭੱਜੇ ਆਏ, ਆਖਣ ਲੱਗੇ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਸਾਡੀਆਂ ਤਾਂ ਰਿਪੋਰਟਾਂ ਕਹਿੰਦੀਆਂ ਕਿ ਇਹ ਤੁਰ ਹੀ ਨਹੀਂ ਸਕਦੀ, ਸਾਰੀ ਉਮਰ ਬੈੱਡ ਉੱਪਰ ਹੀ ਰਹੇਗੀ, ਤੇ ਇੰਜ ਕਿਵੇਂ ਚਮਤਕਾਰ ਹੋ ਸਕਦਾ ਹੈ? ਪਰ ਜਿਨ੍ਹਾਂ ਨੂੰ ਸਤਿਗੁਰਾਂ ਦੇ ਉੱਪਰ ਭਰੋਸਾ ਨਾ, ਉਹਨਾਂ ਦੇ ਦੁੱਖ ਲਾਗੇ ਨਹੀਂ ਆਉਂਦਾ। ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਜਿਹਦੇ ਵੱਲ ਪਰਮਾਤਮਾ ਹੋਵੇ ਨਾ, ਫਿਰ ਉਹਦੇ ਲਾਗੇ ਕੋਈ ਦੁੱਖ ਨਹੀਂ ਆਉਂਦਾ। ਉੱਥੇ ਰਿਪੋਰਟਾਂ ਵੀ ਇੱਕ ਪਾਸੇ ਪਈਆਂ ਰਹਿ ਜਾਂਦੀਆਂ ਨੇ, ਸਤਿਗੁਰੂ ਕਿਰਪਾ ਆਪ ਕਰਦੇ ਨੇ। ਸੋ ਮੂਲ ਮੰਤਰ ਦਾ ਪਾਠ ਬੜਾ ਛੋਟਾ ਜਿਹਾ ਪਾਠ ਹੈ। ਜਪਜੀ ਸਾਹਿਬ ਦਾ ਪਾਠ ਕਰਦੇ ਹਾਂ, 15-20 ਮਿੰਟ ਲੱਗ ਜਾਂਦੇ ਨੇ। ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ, ਤਕਰੀਬਨ ਘੰਟਾ ਸਵਾ ਘੰਟਾ ਲੱਗ ਜਾਂਦਾ ਹੈ। ਸੋਹਿਲਾ ਸਾਹਿਬ ਦਾ ਪਾਠ ਕਰਦੇ ਹਾਂ, 5-6 ਮਿੰਟ ਲੱਗ ਜਾਂਦੇ ਨੇ। ਪਰ ਇਹ ਸਤਿਗੁਰਾਂ ਨੇ ਸਾਨੂੰ ਮੂਲ ਮੰਤਰ, ਇੱਕ ਮੰਤਰ ਦਿੱਤਾ ਹੈ ਕਿ ਇਹਨੂੰ ਜਪਣ ਵਾਸਤੇ ਸਾਨੂੰ ਚੌਂਕੜਾ ਮਾਰ ਕੇ ਬੈਠਣ ਦੀ ਲੋੜ ਨਹੀਂ ਹੈ। ਤੁਰਦੇ ਫਿਰਦੇ, ਕੰਮਕਾਰ ਕਰਦੇ, ਹਰ ਵਕਤ ਅਸੀਂ ਮੂਲ ਮੰਤਰ ਦਾ ਪਾਠ ਕਰ ਸਕਦੇ ਹਾਂ। ਤੇ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ ਜਿੱਥੇ ਡਾਕਟਰਾਂ ਦੀਆਂ ਦਵਾਈਆਂ ਕੰਮ ਨਹੀਂ ਨਾ ਕਰਦੀਆਂ, ਫਿਰ ਉੱਥੇ ਮੂਲ ਮੰਤਰ ਦੀ ਦਵਾਈ ਕੰਮ ਕਰਦੀ ਹੈ। ਸੋ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਮੂਲ ਮੰਤਰ ਦਾ ਪਾਠ ਜ਼ਰੂਰ ਕਰਿਆ ਕਰੋ। ਹੋ ਸਕੇ, ਵੈਸੇ ਸਾਡੇ ਨਿਤਨੇਮ ਦੀਆਂ 7 ਬਾਣੀਆਂ ਨੇ, ਆਪਾਂ ਇਹ ਕਹਿ ਦਿੰਦੇ ਹਾਂ ਕਿ 5 ਬਾਣੀਆਂ, 5 ਬਾਣੀਆਂ ਨੇ, 7 ਬਾਣੀਆਂ ਨੇ। 5 ਬਾਣੀਆਂ ਸਵੇਰ ਦੀਆਂ ਤੇ 2 ਬਾਣੀਆਂ ਸ਼ਾਮ ਦੀਆਂ, 7 ਬਾਣੀਆਂ ਨੇ। ਜੇ ਕਰ ਸਕੋ ਤੇ ਬਹੁਤ ਚੰਗੀ ਗੱਲ ਹੈ, ਰੋਜ਼ ਨਿਤਨੇਮ ਕਰਿਆ ਕਰੋ। ਜੇਕਰ ਨਹੀਂ ਨਿਤਨੇਮ ਕਰ ਸਕਦੇ, ਕੰਮਾਂ ਧੰਦਿਆਂ 'ਚ ਟਾਈਮ ਨਹੀਂ ਲੱਗਦਾ, ਤਾਂ ਫਿਰ ਮੂਲ ਮੰਤਰ ਦਾ ਪਾਠ ਹਰ ਰੋਜ਼ ਤੁਰਦੇ ਫਿਰਦੇ, ਕੰਮਕਾਰ ਕਰਦੇ, ਮੋਟਰ 'ਤੇ ਜਾਂਦੇ ਹੋਏ ਜ਼ਰੂਰ ਕਰਿਆ ਕਰੋ। ਸਤਿਗੁਰੂ ਰਹਿਮਤਾਂ ਬਖਸ਼ਿਸ਼ ਕਰਨ, ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨ, ਚੜ੍ਹਦੀ ਕਲਾ ਹਰ ਮੈਦਾਨ ਫਤਿਹ, ਗੁਰਸਿੱਖੀ ਜੀਵਨ ਦੀ ਦਾਤ ਬਖਸ਼ਿਸ਼ ਕਰਨ। ਸੋ ਆਓ 2-4 ਮਿੰਟ।
ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸਿੱਧੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਬਰੀਆਂ, ਸ਼ਬਦ ਗਾਵਣ ਆਈਆਂ।
ਸ਼ਬਦੋ ਤਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ।
ਅੰਗੀਕਾਰ ਕਰੇ ਤੇਰਾ ਕਾਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ।
ਕਰਤਾ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ, ਵਾਜੈ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ, ਜਿਨ ਭੂਖਾ ਸਭ ਗਵਾਈਆਂ।
ਘਰ ਸ਼ਾਂਤ ਸੁਖ ਮਨ ਆਈ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟਹੁ, ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ,
ਕਲਾ ਜਿਤ ਕਰ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਗੁਰ ਕਾਰਨ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਆਨੰਦ ਸੁਨੋ ਵਡ ਭਾਗਿਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰ। ਸ਼ਲੋਕ। ਪਵਨ ਗੁਰੂ ਪਾਣੀ ਮਾਤਾ ਧਰਤ ਮਹਤ,
ਪਿਤਾ ਦਿਵਸ ਰਾਤ ਦਾਇਆ, ਖੇਲੇ ਸਗਲ ਜਗਤ।
ਦੁਇ ਦਾਈ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਨਾਨਕ ਤੇ ਮੁਖ ਊਜਲੇ, ਜਿਨ ਕੀਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਨਾਨਕ ਤੇ ਮੁਖ ਊਜਲੇ,
ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਫਤਿਹ।